ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ, ਕਿਤੇ ਪੰਜਾਬ ਦੇ ਹੈਲਥ ਰਿਲੇਟਡ ਕੋਰਸਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਇੱਕ ਸਕੈਮ ਚੱਲ ਰਿਹਾ, ਉਹਦੇ ਵਿੱਚ ਤੁਸੀਂ ਜਾਂ ਤੁਹਾਡੇ ਬੱਚੇ ਤੇ ਨਹੀਂ ਸ਼ਿਕਾਰ ਹੋ ਰਹੇ। ਜਿਨ੍ਹਾਂ ਮਾਂ-ਬਾਪਾਂ ਨੇ ਖੂਨ ਪਸੀਨੇ ਦੀ ਕਮਾਈ ਲਾ ਕੇ ਆਪਣੇ ਬੱਚਿਆਂ ਨੂੰ ਹੈਲਥ ਰਿਲੇਟਡ ਦੇ ਕੋਰਸ ਜਿਹੜੇ ਕਰਵਾਏ ਜਾ ਰਹੇ ਆ, ਕਈਆਂ ਕਾਲਜਾਂ ਦੇ ਕੋਲ ਪਰਮਿਸ਼ਨ ਨਾ ਹੋਣ ਦੇ ਬਾਵਜੂਦ ਵੀ ਉਹ ਕੋਰਸ ਜਿਹੜੇ ਆ ਕਾਲਜਾਂ ਦੇ ਵਿੱਚ ਕਰਵਾਏ ਜਾ ਰਹੇ ਆ। ਇਹ ਇੱਕ ਬਹੁਤ ਵੱਡਾ ਸਕੈਮ ਹੈ। ਬਹੁਤ ਜਲਦੀ ਮੈਂ ਇਹਦਾ ਜਿਹੜਾ ਖੁਲਾਸਾ ਕਰਨ ਜਾ ਰਿਹਾ ਵਾਂ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਆਓ ਰਲ ਮਿਲ ਕੇ ਜਿਹੜੇ ਆਪਣੇ ਮਾਫੀਆ ਹੈਗਾ ਵਾ ਹੈਲਥ ਰਿਲੇਟਡ ਕਾਲਜਾਂ ਵਾਲੇ, ਪੈਸੇ ਲੈ ਕੇ ਤੇ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਨਾਲ ਰਲ ਕੇ ਬੜੇ ਵੱਡੇ ਪੱਧਰ ਦੇ ਉੱਤੇ ਇਹ ਜਿਹੜੇ ਸਕੈਮ ਨੂੰ ਅੰਜਾਮ ਦਿੱਤਾ ਜਾ ਰਿਹਾ ਵਾ, ਉਹਦੇ ਉੱਤੇ ਮੈਂ ਜਲਦੀ ਖੁਲਾਸਾ ਕਰਾਂਗਾ। ਨਾਲੇ ਇੱਕ ਹੋਰ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ ਵਾਂ, ਉਹਨਾਂ ਕਾਲਜਾਂ ਨੂੰ ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਚੇਤਾਵਨੀ ਦੇਣਾ ਚਾਹੁੰਦਾ ਵਾਂ, ਜਿਨ੍ਹਾਂ ਦੇ ਕੋਲ ਗਵਰਨਮੈਂਟ ਆਫ ਪੰਜਾਬ the permission ਨਹੀਂ ਹੈਗੀ, ਉਸ ਦੇ ਬਾਵਜੂਦ ਉਹ ਬੱਚਿਆਂ ਨੂੰ ਜਿਹੜੇ ਹੈਲਥ ਰਿਲੇਟਡ ਜਿਹੜੇ ਕੋਰਸ ਕਰਵਾ ਰਹੇ ਆ, ਉਹ ਸਿੱਧੇ ਜਾਂ ਅਸਿੱਧੇ ਤੌਰ ਤੇ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਉੱਤੇ ਕਾਰਵਾਈ ਦੀ ਵੀ ਮੈਂ ਮਾਨਯੋਗ ਹਰਿਆਣਾ ਐਂਡ ਹਾਈ ਕੋਰਟ ਤੋਂ ਮੰਗ ਕਰਾਂਗਾ ਤੇ ਉਹਨਾਂ ਬਾਰੇ ਵੀ ਬਹੁਤ ਜਲਦੀ ਮੈਂ ਖੁਲਾਸਾ ਕਰਾਂਗਾ ਕਿਸ ਤਰੀਕੇ ਨਾਲ ਇਹ ਮਨਮਾਨੀਆਂ ਕਰਕੇ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਆ। ਧੰਨਵਾਦ ਜੀ।